ਜਸਵਿੰਦਰ ਭੱਲਾ ਦਾ ਅੱਜ ਸੰਸਕਾਰ ਕਰਕੇ ਆਏ ਨੇ। ਅੱਜ ਹੁਣ ਇਹ ਲੁੱਡੀਆਂ ਪਾਉਣਗੇ, ਭੰਗੜੇ ਪਾਉਣਗੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਉੱਥੇ ਜਾ ਕੇ ਮਗਰਮੱਛ ਦੇ ਹੰਝੂ ਵਹਾ ਕੇ ਆਏ ਨੇ, ਰੋ ਪਿੱਟ ਕੇ ਆਏ ਨੇ ਜੀ, ਬਹੁਤ ਵੱਡਾ ਹੀਰਾ ਚਲਾ ਗਿਆ। ਜਿਹੜੇ ਅੱਜ ਅਵਾਰਡ ਲੈਣ ਆਉਣਗੇ, ਮੇਰੇ ਹਿਸਾਬ ਦੇ ਨਾਲ ਸਭ ਤੋਂ ਵੱਧ ਲਾਹਨਤ ਜਿਹੜੀ ਹੈ ਉਹਨਾਂ ਲੋਕਾਂ ਨੂੰ ਪੈਣੀ ਚਾਹੀਦੀ ਹੈ। ਇਹ ਤੇ ਉਹੀ ਹਨੀ ਸਿੰਘ ਹੈ, ਉਹੀ ਨੀਰੂ ਬਾਜਵਾ, ਸਾਰੇ ਨੱਚਣਾ ਇੱਥੇ ਆ ਕੇ। ਨਾ ਤੁਸੀਂ ਕੋਈ ਡਾਇਸ ਲਾਇਆ, ਨਾ ਮਾਈਕ ਰੱਖਣ ਦੀ ਕੋਈ ਜਗ੍ਹਾ ਹੈ, ਨਾ ਪੱਤਰਕਾਰ ਦੇ ਖੜਨ ਦੀ ਕੋਈ ਜਗ੍ਹਾ ਹੈ, ਨਾ ਉਹਨੂੰ ਪੀਣ ਨੂੰ ਪਾਣੀ ਹੈ।
ਇੰਨੀ ਮਿਹਨਤ ਕਰਦੇ ਆ ਸਾਰੇ, ਅਸੀਂ ਕਵਰ ਕਰਦੇ ਆ ਪ੍ਰੋਗਰਾਮ, ਇਹਨਾਂ ਲਈ ਇੰਨਾ ਕਰਦੇ ਆ, ਸਾਰਾ ਅਸੀਂ ਲੋਕਾਂ ਤੱਕ ਪਹੁੰਚਦਾ ਏ, ਫਿਰ ਵੀ ਸਾਨੂੰ ਅੰਦਰ ਨਹੀਂ ਐਂਟਰ ਹੋਣ ਦਿੱਤਾ ਜਾਂਦਾ। ਇੰਨੀ ਦੇਣ ਆ ਭੱਲਾ ਜੀ ਨੂੰ ਇੰਡਸਟਰੀ ਦੀ, ਕਿਉਂਕਿ ਉਹਨਾਂ ਕਰਕੇ ਪ੍ਰੋਗਰਾਮ ਕੈਂਸਲ ਵੀ ਨਹੀਂ ਕਰ ਸਕਦੇ ਇਹ, ਅੱਗੇ ਵੀ ਕਰ ਸਕਦੇ ਨੇ ਪ੍ਰੋਗਰਾਮ।
ਪੱਤਰਕਾਰ ਨੇ, ਪੜ੍ਹੇ ਲਿਖੇ ਨੇ ਸਾਰੇ, ਪਿਛਲੇ 20-20 ਸਾਲ ਤੋਂ ਫਿਲਮਾਂ ਪ੍ਰਮੋਟ ਕਰਦੇ ਆ ਰਹੇ ਨੇ, ਇਹਨਾਂ ਨੂੰ ਇਹ ਅਕਲ ਨਹੀਂ। ਔਰ ਸਭ ਤੋਂ ਵੱਡੀ ਗੱਲ, ਜਸਵਿੰਦਰ ਭੱਲਾ ਦਾ ਅੱਜ ਸੰਸਕਾਰ ਕਰਕੇ ਆਏ ਨੇ। ਅੱਜ ਹੁਣ ਇਹ ਲੁੱਡੀਆਂ ਪਾਉਣਗੇ, ਭੰਗੜੇ ਪਾਉਣਗੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਨੂੰ। ਸੰਸਕਾਰ ਤੇ ਲੋਕ ਪਹੁੰਚ ਨਹੀਂ ਸਕੇ, ਫਿਲਮ ਫੇਅਰ ਅਵਾਰਡ ਤੇ ਪਹੁੰਚ ਰਹੇ ਨੇ। ਇਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਹਿੰਦੁਸਤਾਨ ਦਾ ਐਡਾ ਮਹਿਨਾਜ਼ ਜਿਹੜਾ ਸੀ ਐਕਟਰ, ਉਹ ਮਰ ਗਿਆ ਅੱਜ। ਉੱਥੇ ਜਾ ਕੇ ਮਗਰਮੱਛ ਦੇ ਹੰਝੂ ਵਹਾ ਕੇ ਆਏ ਨੇ, ਰੋ ਪਿੱਟ ਕੇ ਆਏ ਨੇ ਜੀ, ਬਹੁਤ ਵੱਡਾ ਹੀਰਾ ਚਲਾ ਗਿਆ। ਆਹ ਹੀਰੇ ਨੂੰ ਸ਼ਰਧਾਂਜਲੀਆਂ ਦੇ ਰਹੇ ਨੇ ਪੀਸੀਏ ਸਟੇਡੀਅਮ ਦੇ ਵਿੱਚ। ਅੱਜ ਇਹ ਮਜਮਾ ਲਾ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਕਲਾਕਾਰਾਂ ਨੂੰ। ਜਿਹੜੇ ਅੱਜ ਅਵਾਰਡ ਲੈਣ ਆਉਣਗੇ, ਮੇਰੇ ਹਿਸਾਬ ਦੇ ਨਾਲ ਸਭ ਤੋਂ ਵੱਧ ਲਾਹਨਤ ਜਿਹੜੀ ਹੈ ਉਹਨਾਂ ਲੋਕਾਂ ਨੂੰ ਪੈਣੀ ਚਾਹੀਦੀ ਹੈ ਔਰ ਉਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ ਸੀ ਅੱਜ ਦੇ ਸ਼ੋਅ ਦਾ, ਜਾਂ ਰਿਕੁਐਸਟ ਕਰਨੀ ਚਾਹੀਦੀ ਸੀ ਵੀ ਭਾਈ ਜਸਵਿੰਦਰ ਭੱਲਾ ਮਰ ਗਿਆ ਅੱਜ, ਅੱਜ ਇਹ ਸ਼ੋਅ ਨਹੀਂ ਹੋਣਾ ਚਾਹੀਦਾ। ਕੀ ਫਾਇਦਾ? ਕੱਲ੍ਹ ਵੀ ਉਹਦੇ ਅੰਤਮ ਦਰਸ਼ਨਾਂ ਵਾਸਤੇ ਸਵੇਰੇ ਜਾ ਕੇ ਆਏ ਨੇ, ਕੱਲਾ ਕੱਲਾ ਸਟਾਰ ਜਾ ਕੇ ਆਏ। ਅੱਜ ਉਹੀ ਸਟਾਰ ਆ, ਹੁਣ ਅੱਧਾ ਘੰਟਾ ਠਹਿਰ ਜਾਓ, ਇੱਥੇ ਨਾਚ ਹੋਣੇ ਨੇ। ਇਹ ਤੇ ਉਹੀ ਹਨੀ ਸਿੰਘ ਹੈ, ਉਹੀ ਨੀਰੂ ਬਾਜਵਾ, ਸਾਰੇ ਨੱਚਣਾ ਇੱਥੇ ਆ ਕੇ। ਆਹ ਹੀਰੇ ਨੂੰ ਸ਼ਰਧਾਂਜਲੀਆਂ ਦੇ ਰਹੇ ਨੇ ਪੀਸੀਏ ਸਟੇਡੀਅਮ ਦੇ ਵਿੱਚ। ਅੱਜ ਇਹ ਮਜਮਾ ਲਾ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਕਲਾਕਾਰਾਂ ਨੂੰ। ਜਿਹੜੇ ਅੱਜ ਅਵਾਰਡ ਲੈਣ ਆਉਣਗੇ, ਮੇਰੇ ਹਿਸਾਬ ਦੇ ਨਾਲ ਸਭ ਤੋਂ ਵੱਧ ਲਾਹਨਤ ਜਿਹੜੀ ਹੈ ਉਹਨਾਂ ਲੋਕਾਂ ਨੂੰ ਪੈਣੀ ਚਾਹੀਦੀ ਹੈ ਔਰ ਉਹਨਾਂ ਨੂੰ ਬਾਈਕਾਟ ਕਰਨਾ ਚਾਹੀਦਾ ਸੀ ਅੱਜ ਦੇ ਸ਼ੋਅ ਦਾ, ਜਾਂ ਰਿਕੁਐਸਟ ਕਰਨੀ ਚਾਹੀਦੀ ਸੀ ਵੀ ਭਾਈ ਜਸਵਿੰਦਰ ਭੱਲਾ ਮਰ ਗਿਆ ਅੱਜ, ਅੱਜ ਇਹ ਸ਼ੋਅ ਨਹੀਂ ਹੋਣਾ ਚਾਹੀਦਾ। ਕੀ ਫਾਇਦਾ? ਕੱਲ੍ਹ ਵੀ ਉਹਦੇ ਅੰਤਮ ਦਰਸ਼ਨਾਂ ਵਾਸਤੇ ਸਵੇਰੇ ਜਾ ਕੇ ਆਏ ਨੇ, ਕੱਲਾ ਕੱਲਾ ਸਟਾਰ ਜਾ ਕੇ ਆਏ। ਅੱਜ ਉਹੀ ਸਟਾਰ ਆ, ਹੁਣ ਅੱਧਾ ਘੰਟਾ ਠਹਿਰ ਜਾਓ, ਇੱਥੇ ਨਾਚ ਹੋਣੇ ਨੇ। ਇਹ ਤੇ ਉਹੀ ਹਨੀ ਸਿੰਘ ਹੈ, ਉਹੀ ਨੀਰੂ ਬਾਜਵਾ, ਸਾਰੇ ਨੱਚਣਾ ਇੱਥੇ ਆ ਕੇ। ਇਸ ਕਰਕੇ ਇਹਨਾਂ ਨੂੰ ਜਿਹੜੀਆਂ ਇਹ ਕਲਾਕਾਰਾਂ ਦਾ ਜਿਹੜਾ ਦੋਗਲਾ ਚਿਹਰਾ ਹੈ ਔਰ ਖਾਸ ਕਰਕੇ ਇਹ ਫਿਲਮ ਫੇਅਰ ਅਵਾਰਡ ਵਾਲਿਆਂ ਦਾ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਐਡਾ ਮਿਸਯੂਜ਼ ਯਾਰ, ਇਹਨੂੰ ਰੈੱਡ ਕਾਰਪੇਟ ਕਹਿੰਦੇ ਨੇ। ਇਹ ਬੰਬੇ ਤੋਂ ਆਏ ਨੇ ਸ਼ੋਅ ਕਰਨ ਵਾਸਤੇ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਰੈੱਡ ਕਾਰਪੇਟ ਹੁੰਦਾ ਕੀ ਹੈ। ਨਾ ਤੁਸੀਂ ਕੋਈ ਡਾਇਸ ਲਾਇਆ, ਨਾ ਮਾਈਕ ਰੱਖਣ ਦੀ ਕੋਈ ਜਗ੍ਹਾ ਹੈ, ਨਾ ਪੱਤਰਕਾਰ ਦੇ ਖੜਨ ਦੀ ਕੋਈ ਜਗ੍ਹਾ ਹੈ, ਨਾ ਉਹਨੂੰ ਪੀਣ ਨੂੰ ਪਾਣੀ ਹੈ। ਇੱਥੇ ਸਾਰੇ ਸਜ ਧਜ ਕੇ ਆਏ ਨੇ ਵੀ ਚਲੋ ਫਿਲਮ ਫੇਅਰ ਅਵਾਰਡ ਚੱਲੇ ਆ। ਆਹ ਬੰਨ੍ਹ ਤੇ ਇੱਕ ਆਹ ਕਾਲੇ ਕਾਲੇ ਬੈਂਡ ਜੇ ਬੰਨ੍ਹ ਤੇ, ਚਲੋ ਜੀ ਰੈੱਡ ਕਾਰਪੇਟ ਤੇ। ਔਰ ਦੂਜੀ ਸਭ ਤੋਂ ਵੱਡੀ ਗੱਲ, ਸਾਨੂੰ ਸ਼ੋਅ ਦੇਖਣ ਦਾ ਹੱਕ ਨਹੀਂ। ਅਸੀਂ ਮੀਡੀਆ ਵਾਲੇ ਸਿਰਫ ਬਾਹਰ ਖੜ੍ਹ ਕੇ ਅਸੀਂ ਢੋਲਕੀ ਵਜਾ ਸਕਦੇ ਹਾਂ ਔਰ ਕਲਾਕਾਰ ਦੂਜੇ ਪਾਸਿਓਂ ਜਾ ਰਹੇ ਨੇ। ਕੀ ਫਾਇਦਾ ਹੈ ਜੇ ਰੈੱਡ ਕਾਰਪੇਟ ਦਾ? ਸੋ ਮੈਂ ਸਖਤ ਨਿੰਦਾ ਕਰਦਾ ਪੂਰੇ ਸਖਤ ਸ਼ਬਦਾਂ ਦੇ ਵਿੱਚ ਵੀ ਜਸਵਿੰਦਰ ਭੱਲਾ ਦੇ ਸੰਸਕਾਰ ਦੇ ਮੌਕੇ ਤੇ ਇਦਾਂ ਦਾ ਸ਼ੋਅ ਜਿਹੜਾ ਹੈਗਾ ਉਹ ਨਹੀਂ ਹੋਣਾ ਚਾਹੀਦਾ।
ਨਹੀਂ ਦਿੱਤਾ ਜਾਂਦਾ, ਉੱਥੇ ਰੋਕ ਰਹੇ ਨੇ ਵੀ ਸਾਨੂੰ ਮੀਡੀਆ ਨੂੰ ਦੇਖਣ ਨਹੀਂ ਦਿੰਦੇ ਹੈਗੇ, ਸਾਨੂੰ ਪ੍ਰੋਗਰਾਮ ਦੇਖਣ ਨਹੀਂ ਦਿੰਦੇ। ਅਸੀਂ ਮੀਡੀਆ ਨਾਲ ਇੰਨੀ ਮਿਹਨਤ ਕਰਦੇ ਹਾਂ, ਸਾਰੇ ਅਸੀਂ ਕਵਰ ਕਰਦੇ ਹਾਂ ਪ੍ਰੋਗਰਾਮ, ਇਹਨਾਂ ਲਈ ਇੰਨਾ ਕਰਦੇ ਹਾਂ, ਸਾਰਾ ਅਸੀਂ ਲੋਕਾਂ ਤੱਕ ਪਹੁੰਚਦਾ ਏ, ਫਿਰ ਵੀ ਸਾਨੂੰ ਅੰਦਰ ਨਹੀਂ ਐਂਟਰ ਹੋਣ ਦਿੱਤਾ ਜਾਂਦਾ। ਸਾਡਾ ਪ੍ਰੋਗਰਾਮ ਹੈ ਜਿਹੜਾ, ਅਸੀਂ ਦੇਖਣਾ ਚਾਹੁੰਦੇ ਹਾਂ ਵੀ ਅਸੀਂ ਪ੍ਰੋਗਰਾਮ ਦੇਖੀਏ, ਅਸੀਂ ਪ੍ਰੋਗਰਾਮ ਦੇਖਣਾ ਚਾਹੁੰਦੇ ਹਾਂ, ਪਰ ਮੀਡੀਆ ਨੂੰ ਅਸੀਂ ਰੋਕ ਕਿਉਂ? ਅਸੀਂ ਇੰਨੇ ਮਾੜੇ ਹਾਂ ਵੀ ਅੰਦਰ ਵੀ ਨਹੀਂ ਜਾ ਸਕਦੇ।
ਮੀਡੀਆ ਵਾਪਸ ਜਾ ਰਿਹਾ ਸਾਰਾ।
ਸਾਰਾ ਲੋਕਾਂ ਸਾਹਮਣੇ ਪੇਸ਼ ਕਰਦੇ ਮੀਡੀਆ। ਅਸੀਂ ਫੇਰ ਵੀ ਅਸੀਂ ਭੱਲਾ ਜੀ ਦੇ ਨਾਲ ਆ, ਕਿਉਂਕਿ ਭੱਲਾ ਜੀ ਦੇ ਅੱਜ ਸੰਸਕਾਰ ਹੋਏ, ਅੱਜ ਦੇ ਦਿਨ ਇਹ ਪ੍ਰੋਗਰਾਮ ਕਰਾ ਰਹੇ ਨੇ। ਇਹਨਾਂ ਨੂੰ ਕੈਂਸਲ ਕਰਨਾ ਚਾਹੀਦਾ ਸੀ, ਇਹ ਅੱਗੇ ਵੀ ਕਰ ਸਕਦੇ ਸੀਗੇ। ਐਨੀ ਦੇਣਾ ਭੱਲਾ ਜੀ ਨੂੰ ਇੰਡਸਟਰੀ ਦੀ, ਕਿਉਂਕਿ ਉਹਨਾਂ ਕਰਕੇ ਪ੍ਰੋਗਰਾਮ ਕੈਂਸਲ ਵੀ ਨਹੀਂ ਕਰ ਸਕਦੇ ਇਹ। ਅੱਗੇ ਵੀ ਕਰ ਸਕਦੇ ਨੇ ਪ੍ਰੋਗਰਾਮ, ਉਹਨਾਂ ਦੇ ਭੋਗ ਤੋਂ ਬਾਅਦ ਵੀ ਕਰ ਸਕਦੇ ਨੇ।
ਸਰ, ਉਹਨਾਂ ਨੂੰ ਵੈਸੇ ਵੀ ਮੀਡੀਆ ਦੀ ਲੋੜ ਨਹੀਂ, ਉਹ ਇੱਧਰ ਆ ਹੀ ਨਹੀਂ ਰਹੇ, ਉੱਧਰ ਦੀ ਜਾ ਰਹੇ ਆ।
ਕਿਉਂ ਨਹੀਂ? ਕਿਉਂ ਨਹੀਂ ਤੁਸੀਂ ਭੱਲਾ ਜੀ ਦੇ ਅੱਜੇ ਸੰਸਕਾਰ ਹੋਏ, ਤੁਸੀਂ ਅੱਜੇ ਪ੍ਰੋਗਰਾਮ ਉਰੇ ਨਾਚ ਗਾਣਾ ਕਰ ਰਹੇ ਹੋ ਤੁਸੀਂ ਉਧਰ।